ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ Sonia Talks and Teaching ਵਿੱਚ। ਬੱਚਿਓ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਤਾਂ ਹੀ ਮਿਲੇਗੀ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ ਤੇ ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ। ਅੱਜ ਦਾ ਸਾਡਾ ਜੋ ਵਿਸ਼ੇ ਹੈ, ਉਹ ਹੈ ਗਿਣਤੀ ਇੱਕ ਤੋਂ ਦਸ ਤੱਕ। ਇਸ ਵੀਡੀਓ ਵਿੱਚ ਅਸੀਂ ਸਿੱਖਾਂਗੇ ਇੱਕ ਤੋਂ ਲੈ ਕੇ ਦਸ ਤੱਕ ਗਿਣਤੀ ਨੂੰ ਕਿੱਦਾਂ ਅਸੀਂ ਬੋਲਦੇ ਹਾਂ ਤੇ ਕਿਵੇਂ ਇਹਨੂੰ ਅਸੀਂ ਲਿਖ ਸਕਦੇ ਹਾਂ। ਤਾਂ ਸ਼ੁਰੂ ਕਰਦੇ ਹਾਂ। ਇੱਕ, ਇੱਕ, ਦੋ, ਦੋ, ਤਿੰਨ, ਤਿੰਨ। ਬੱਚਿਓ, ਨਾਲ ਨਾਲ ਤੁਸੀਂ ਇਹਨੂੰ ਆਪਣੀ ਕਾਪੀ ਵਿੱਚ ਵੀ ਲਿਖਦੇ ਜਾਓ ਤਾਂ ਕਿ ਤੁਹਾਨੂੰ ਪੰਜਾਬੀ ਵਿੱਚ ਗਿਣਤੀ ਕਿੱਦਾਂ ਲਿਖਣੀ ਹੈ, ਉਹ ਲਿਖਣੀ ਵੀ ਆ ਜਾਵੇ, ਤੇ ਮੇਰੇ ਨਾਲ ਨਾਲ ਦੁਹਰਾਓ। ਚਾਰ, ਚਾਰ, ਪੰਜ, ਪੰਜ, ਛੇ, ਛੇ, ਸੱਤ, ਸੱਤ, ਅੱਠ, ਅੱਠ, ਨੌ, ਨੌ, ਦਸ, ਦਸ। ਇੱਕ ਵਾਰ ਫਿਰ ਤੋਂ ਦੁਹਰਾਉਂਦੇ ਆ ਬੱਚਿਓ ਗਿਣਤੀ, ਮੇਰੇ ਨਾਲ ਨਾਲ ਤੁਸੀਂ ਵੀ ਦੁਹਰਾਓ ਤੇ ਇਹਨੂੰ ਨਾਲ ਨਾਲ ਲਿਖਦੇ ਰਹੋ ਤੇ ਬੋਲਦੇ ਵੀ ਰਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਗਿਆਰਾਂ, ਬਾਰਾਂ, ਬਾਰਾਂ, ਤੇਰਾਂ, ਤੇਰਾਂ, ਚੌਦਾਂ, ਚੌਦਾਂ, ਪੰਦਰਾਂ, ਪੰਦਰਾਂ, ਸੋਲਾਂ, ਸੋਲਾਂ, ਸਤਾਰਾਂ, ਸਤਾਰਾਂ, ਅਠਾਰਾਂ, ਅਠਾਰਾਂ, ਉੱਨੀ, ਉੱਨੀ, ਵੀਹ, ਵੀਹ। ਬੱਚਿਓ, ਇੱਕ ਵਾਰ ਫੇਰ ਤੋਂ ਅਸੀਂ ਗਿਣਤੀ ਦੁਹਰਾਵਾਂਗੇ ਗਿਆਰਾਂ ਤੋਂ ਲੈ ਕੇ ਵੀਹ ਤੱਕ। ਮੇਰੇ ਨਾਲ ਨਾਲ ਬੋਲੋ ਤੇ ਕਾਪੀ ਤੇ ਇਹਨੂੰ ਲਿਖ ਵੀ ਲਓ। ਗਿਆਰਾਂ, ਗਿਆਰਾਂ, ਬਾਰਾਂ, ਬਾਰਾਂ, ਤੇਰਾਂ, ਤੇਰਾਂ, ਚੌਦਾਂ, ਚੌਦਾਂ, ਪੰਦਰਾਂ, ਪੰਦਰਾਂ, ਸੋਲਾਂ, ਸੋਲਾਂ, ਸਤਾਰਾਂ, ਸਤਾਰਾਂ, ਅਠਾਰਾਂ, ਅਠਾਰਾਂ, ਉੱਨੀ, ਉੱਨੀ, ਵੀਹ, ਵੀਹ। ਉਮੀਦ ਕਰਦੀ ਹਾਂ ਬੱਚਿਓ, ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਵੀਡੀਓ ਤੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਬੱਚਿਓ, ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ।